ਤੂੰ ਖਾੜਕੂ ਕਹਿ ਕਹਿ ਕੇ ਜਿਹਦੀ ਕਰਦੀ ਰਹੀ ਬਰਬਾਦੀ, ਵੇਖ ਅੰਨ੍ਹੀਏ ਸਰਕਾਰੇ ਨੀ, ਸੇਵਾ ਕਰਦੇ ਨੇ ਅੱਤਵਾਦੀ। ਕੌਮ ਹਮੇਸ਼ਾ ਹੀ ਦੁਨੀਆ ਦੇ ਵਿੱਚ, not only in Punjab, not only in India, worldwide, ਜਿੱਥੇ ਵੀ ਭੀੜ ਪੈਂਦੀ ਹੈ, ਸਭ ਤੋਂ ਮੂਹਰੇ ਸਰਦਾਰ ਖੜ੍ਹੇ ਹੁੰਦੇ ਆ। ਔਰ ਜਿਹੜੀ ਗੁੜ੍ਹਤੀ ਦਸ਼ਮ ਪਿਤਾ ਸਾਨੂੰ ਦੇ ਕੇ ਗਏ ਆ, ਬਾਬਾ ਨਾਨਕ ਜੀ ਜਿਹੜੀਆਂ ਰਾਹਾਂ ਤੇ ਸਾਨੂੰ ਚਲਾ ਕੇ ਗਏ ਹੈ, ਅੱਜ punjab ਨੂੰ ਲੋੜ ਹੈ ਤੇ ਹਮੇਸ਼ਾ ਹੀ ਇਨਸਾਨੀਅਤ ਦੇ ਲਈ khalsa aid ਨਾਲ ਖੜ੍ਹੀ ਹੈ। ਸਾਰੇ ਵਲੰਟੀਅਰਸ ਜਿੰਨੇ ਵੀ ਆਪਾਂ ਇੱਥੇ ਵੀ ਬੈਠੇ ਹਾਂ ਔਰ ਵਰਲਡ ਵਾਈਡ ਦੁਨੀਆ ਦੇ ਵਿੱਚ, ਔਰ ਜਿੰਨੇ ਵੀ ਇਨਸਾਨ ਆਪਣਾ ਦਸਵੰਧ ਕੱਢ ਕੇ khalsa aid ਨੂੰ ਚਲਾ ਰਹੇ ਆ, ਸਾਰਿਆਂ ਦੇ ਅੱਗੇ ਮੇਰਾ ਸਿਰ ਝੁਕਦਾ ਹੈ, ਜਿਨ੍ਹਾਂ ਨੇ ਕੌਮ ਦਾ ਇਸ ਪੱਗ ਦਾ ਮਾਣ ਤੁਸੀਂ ਸਾਰਿਆਂ ਨੇ ਉੱਚਾ ਕੀਤਾ, ਜਿਹੜੇ ਚਾਹੇ Donate ਵੀ ਕਰਦੇ ਹੋ ਜਾਂ ਜਿੰਨੇ ਵਲੰਟੀਅਰਸ ਆ ਜਿਹੜੇ ਦਿਨ ਰਾਤ ਗਰਮੀ ਸਰਦੀ ਪਾਣੀ ਦੀ ਪਰਵਾਹ ਕੀਤੇ ਬਿਨਾਂ ਦਿਨ ਰਾਤ ਲੱਗੇ ਹੋਏ ਆ, ਸਾਰਿਆਂ ਨੂੰ ਦਿਲੋਂ ਮੈਂ ਸਜਦਾ ਕਰਦਾ ਔਰ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਪਲੀਜ਼ ਜਿੱਥੇ ਕਿਤੇ ਵੀ ਦੁਨੀਆ ਦੇ ਵਿੱਚ ਤੁਸੀਂ ਵੱਸਦੇ ਹੋ, ਇਨਸਾਨੀਅਤ ਦੇ ਨਾਲ ਖੜੋ ਤੇ ਆ ਕੇ ਇੱਥੇ ਸਪੋਰਟ ਕਰੋ।